ਤੋ ਅੱਜ ਸਾਰਿਆਂ ਨਾਲੋਂ ਪਹਿਲੇ ਮੇਰੇ ਵੀਰੋ, ਮੈਂ ਆਪਣਾ ਫੋਕਸ ਬੇਸਿਕਲੀ ਬਰਨਾਲੇ ਤੇ ਤੇ ਉਸ ਤੋਂ ਬਾਅਦ ਬਾਹਰ ਤੇ ਰੱਖਾਂਗਾ। ਪਹਿਲੀ ਚੀਜ਼ ਮੈਂ ਦੱਸਣਾ ਚਾਹੁੰਦਾ ਕਿ ਬਰਨਾਲਾ ਜ਼ਿਲ੍ਹਾ ਜਿਹੜਾ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ ਕਾਂਗਰਸ ਦੀ ਗਵਰਨਮੈਂਟ ਨੇ ਦੋ ਹਜ਼ਾਰ ਛੇ ਚ ਬਣਾਇਆ ਸੀ। ਇੱਕ ਲੋਕਲ ਕੈਂਡੀਡੇਟ ਨੇ ਕਿਸੇ ਹੋਰ ਪਾਰਟੀ ਦੇ, ਫਾਰਮਰ ਸਾਡੇ ਕੁਲੀਗ ਨੇ, ਸਾਡੇ ਬੜੇ ਚੰਗੇ ਸੰਬੰਧ ਵੀ ਨੇ ਉਹਨਾਂ ਨਾਲ। ਕੱਲ੍ਹ ਹੀ ਮੈਂ ਇੱਕ ਟੀਵੀ ਚੈਨਲ ਤੇ ਸੁਣ ਰਿਹਾ ਸੀ, ਉਹ ਆਪਣੇ ਆਪ ਨੂੰ ਦੱਸ ਰਹੇ ਸੀ ਕਿ ਮੇਰੇ ਕਾਰਨ ਜ਼ਿਲ੍ਹਾ ਆਇਆ। ਤਾਂ ਮੈਂ ਦੱਸਣਾ ਚਾਹੁੰਦਾ, ਕਿਸੇ ਇੰਡੀਵਿਜੂਅਲ ਕਾਰਨ ਜ਼ਿਲ੍ਹਾ ਨਹੀਂ ਆਉਂਦਾ। ਜ਼ਿਲ੍ਹਾ ਜਦੋਂ ਬਣਦਾ, ਉਹਦੇ ਬਹੁਤ ਸਾਰੇ ਕਾਰਨ ਹੁੰਦੇ। ਬਕਾਇਦਾ ਤੌਰ ਕਮੇਟੀਆਂ ਬਣਦੀਆਂ ਨੇ। ਹਾਈ ਰੈਂਕਿੰਗ ਕਮੇਟੀ ਬਣੀ ਸੀ, ਜਿਹਦੇ ਵਿੱਚ ਬੀਬੀ ਭੱਠਲ ਜੀ, ਜਿਹੜੇ ਸਾਡੇ ਡਿਪਟੀ ਚੀਫ ਮਿਨਿਸਟਰ ਸਨ ਉਸ ਟਾਈਮ, ਉਹਨਾਂ ਨੂੰ ਕਿਹਾ ਗਿਆ ਸੀ ਕਿ ਇੱਥੋਂ ਦੀਆਂ ਸਾਰੀਆਂ ਇਕਨੋਮਿਕ ਸਿਚੁਏਸ਼ਨ, ਇੱਥੋਂ ਦੀ ਪੋਲੀਟੀਕਲ ਸਿਚੁਏਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਬਰਨਾਲਾ ਕਿਸੇ ਟਾਈਮ ਤੇ ਜਦੋਂ ਸੰਗਰੂਰ ਵੀ ਜ਼ਿਲ੍ਹਾ ਨਹੀਂ ਸੀ, ਉਦੋਂ ਬਰਨਾਲਾ ਹੁੰਦਾ ਸੀ, ਐਂਡ ਵੈਰੀ ਵੈਰੀ ਐਮੀਨੈਂਟ ਜਗ੍ਹਾ ਹੈ ਇਹ। ਮੈਂ ਸਮਝਦਾ ਕਿ ਹਾਰਟ ਆਫ ਦੀ ਮਾਲਵਾ ਮਾਲਵਾ ਜਿਹੜਾ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਸਾਡੇ ਚੀਫ ਮਿਨਿਸਟਰ ਤੇ ਭਾਵੇਂ ਕਪਤਾਨ ਸਾਹਿਬ ਹੀ ਸਨ, but he was heading the Congress. ਤੋ ਇਹ ਦੋ ਹਜ਼ਾਰ ਛੇ ਚ ਕਾਂਗਰਸ ਦਾ ਬਣਾਇਆ ਜ਼ਿਲ੍ਹਾ, ਕਿਸੇ ਹੋਰ ਪਾਰਟੀ ਦਾ ਨਹੀਂ। ਪਿਛਲੇ ਪਚਵੰਜਾ ਸੱਠ ਸਾਲ ਤੋਂ ਲਗਾਤਾਰ ਝੋਨਾ ਤੇ ਕਣਕ, ਜਦੋਂ ਦੀ ਹਰੀ ਕ੍ਰਾਂਤੀ ਆਈ ਹੈ, ਤੁਹਾਨੂੰ ਪਤਾ ਹਰ ਸਾਲ ਝੋਨਾ ਤੇ ਕਣਕ ਖਰੀਦੀ ਜਾਂਦੀ। ਤੀਹ ਹਜ਼ਾਰ ਕਰੋੜ ਦੀ ਸਾਲਾਨਾ ਕਣਕ ਸੈਂਟਰ ਦੀ ਸਰਕਾਰ ਖਰੀਦਦੀ ਹੈ। ਪੰਤਾਲੀ ਹਜ਼ਾਰ ਕਰੋੜ ਦਾ ਅਪਰੋਕਸੀਮੇਟਲੀ ਝੋਨਾ ਹੁੰਦਾ ਸਾਡਾ। ਮੇਨ ਫਸਲ ਸਾਡੀ ਜਿਹੜੀ ਹੈ ਪੰਜਾਬ ਦੀ ਅਗਰੇਰੀਅਨ ਇਕਨੋਮੀ ਜਿਹੜੀ ਹੈ, ਐਗਰੀਕਲਚਰ ਬੇਸਡ, ਉਹ ਇਸ ਪਚੱਤਰ ਹਜ਼ਾਰ ਕਰੋੜ ਤੇ ਬੇਸ ਕਰਦੀ। ਸੋ ਇਸ ਗੱਲ ਕਾਰਨ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ, ਮੈਂ ਇੱਥੇ ਸਾਫ਼ ਤੌਰ ਤੋਂ ਦੱਸਣਾ ਚਾਹੁੰਦਾ, ਇਹ ਬੀਜੇਪੀ ਨੇ ਇੱਕ ਸੋਚੀ ਸਮਝੀ ਸਾਜ਼ਿਸ਼ ਦੀ, ਕਿਉਂਕਿ ਬਹੁਤ ਦੇਰ ਤੋਂ ਲਗਾਤਾਰ ਭਾਜਪਾ ਦਾ ਨਿਸ਼ਾਨਾ ਸੀ ਕਿ ਪੰਜਾਬ ਨੂੰ ਅਸੀਂ ਆਰਥਿਕ ਤੌਰ ਤੇ ਕਮਜ਼ੋਰ ਕਰਨਾ, ਇਹਨਾਂ ਨੂੰ ਲੰਮਿਆਂ ਪਾਣਾ। ਜੋ ਜੋ ਇਹਨਾਂ ਨੇ, ਕਿਉਂਕਿ ਮੈਨੂੰ ਪਤਾ ਹੈ ਕਿ ਤੁਹਾਡਾ ਦਾਸ ਇਸ ਤੋਂ ਪਹਿਲੇ ਰਾਜ ਸਭਾ ਦਾ ਮੈਂਬਰ ਸੀ, ਬਹੁਤ ਸਾਰੇ ਬੀਜੇਪੀ ਦੇ ਲੀਡਰ ਤੇ ਜਿਹੜੇ ਇਹਨਾਂ ਦੇ ਮਿਨਿਸਟਰ ਸੀ, ਉੱਥੇ ਹੀ ਸੈਂਟਰਲ ਹਾਲ ਦੇ ਵਿੱਚ ਸਾਡੇ ਸਾਰਿਆਂ ਨਾਲ ਬੈਠਦੇ ਸੀ। ਡਾਕਟਰ ਸਾਹਿਬ ਵੀ ਇਸ ਤੇ ਗਵਾਹ ਨੇ, ਮੇਰੇ ਨਾਲ ਸਨ ਇਹ ਵੀ। ਐਂਡ ਉਹਨਾਂ ਦਾ ਮੰਨਣਾ ਸੀ ਕਿ ਜਿਹੜਾ ਨਰਿੰਦਰ ਮੋਦੀ ਇੱਕ ਵਾਰ ਫੈਸਲਾ ਕਰ ਲਿਆ, ਕਦੀ ਵਾਪਸ ਨਹੀਂ ਲੈਂਦਾ। ਮੇਰੇ ਕੋਲ ਅੱਜ ਤਕਰੀਬਨ ਦੋ ਸਾਲ ਪਹਿਲੇ ਅੱਜ ਦੀ ਤਰੀਕ ਤੇ ਸਤਾਰਾਂ ਨਵੰਬਰ ਦੋ ਹਜ਼ਾਰ ਬਾਈ ਚ ਸਾਬਰ ਸਿੰਘ ਜੀ, ਇੱਕ notification on the eve of Himachal elections Aam Aadmi Party ਨੇ ਕੱਢਿਆ, ਜਿਹਦੇ ਵਿੱਚ EMPLOYEES ਨੂੰ, ਸਰਕਾਰੀ ਮੁਲਾਜ਼ਮਾਂ ਨੂੰ ਇਹ ਯਕੀਨ ਦਿਵਾਇਆ ਗਿਆ ਕਿ ਤੁਹਾਡੀ ਓਲਡ ਏਜ ਪੈਨਸ਼ਨ ਦੇ ਕੇਸਿਸ ਜਿਹੜੇ, O P S scheme, old pension scheme, sorry, old pension scheme ਅਸੀਂ ਲਾਗੂ ਕਰ, ਉਹਦੀ ਨੋਟੀਫਿਕੇਸ਼ਨ ਮੇਰੇ ਕੋਲ ਕਾਪੀ ਪਈ। ਦੋ ਸਾਲ ਗੁਜ਼ਰਨ ਦੇ ਬਾਵਜੂਦ ਕੁਝ ਵੀ ਨਹੀਂ ਕੀਤਾ। ਸਾਡੀ ਗਵਰਨਮੈਂਟ ਆਈ, ਅਸੀਂ ਉਸ ਤੋਂ ਬਾਅਦ ਇਹਨਾਂ ਦੀ ਨੋਟੀਫਿਕੇਸ਼ਨ ਤੋਂ ਬਾਅਦ ਸਾਡੀ ਗਵਰਨਮੈਂਟ ਆਂਦੀ, ਹਿਮਾਚਲ ਚ ਅਸੀਂ ਲਾਗੂ ਕੀਤਾ।
ਰਾਜਸਥਾਨ 'ਚ ਅਸੀਂ ਲਾਗੂ ਕੀਤਾ, ਛੱਤੀਸਗੜ੍ਹ 'ਚ ਅਸੀਂ ਲਾਗੂ ਕੀਤਾ। ਮੇਰੀ ਅੱਜ ਹੀ EMPLOYEES ਨਾਲ ਗੱਲ ਹੋ ਰਹੀ ਸੀ, ਜਿਹੜੇ ਯੂਨੀਅਨਸ ਦੇ ਪ੍ਰਧਾਨ ਨੇ, ਉਹਨਾਂ ਕਿਹਾ, ਬਾਜਵਾ ਸਾਹਿਬ, ਅਸੀਂ EMPLOYEE ਹਾਂ, ਅਸੀਂ ਕਹਿ ਨਹੀਂ ਸਕਦੇ, ਬਟ ਤੁਸੀਂ EMPLOYEES ਨੂੰ ਓਪਨ ਅੱਜ ਪੰਜਾਬ ਦੇ ਵਿੱਚ ਬੇਨਤੀ ਕਰੋ। ਝੋਲੀ ਅੱਡ ਕੇ ਮੈਂ ਗੁਜ਼ਾਰਿਸ਼ ਕਰਨਾ ਚਾਹੁੰਦਾ EMPLOYEES ਨੂੰ ਕਿ ਜੋ ਤੁਹਾਡਾ ਇਹਨਾਂ ਨੇ ਹਾਲ ਕੀਤਾ, ਕੱਲ ਤਕਰੀਬਨ ਇੱਕ ਹਜ਼ਾਰ ਆਦਮੀ ਪੁਲਿਸ ਦਾ EMPLOYEES ਨੂੰ ਉਹਨਾਂ ਦੀ ਗੱਲ, ਉਹ ਕੇਜਰੀਵਾਲ ਤੱਕ ਆਪਣੀ ਗੱਲ ਫਰਿਆਦ ਪਹੁੰਚਾਉਣਾ ਚਾਹੁੰਦੇ, ਨਹੀਂ ਸੀ ਗੱਲ ਸੁਣੀ। ਤੇ ਉਹਨੇ ਇਹ ਮੈਨੂੰ ਉਹਨਾਂ ਨੇ ਮੈਨੂੰ ਇਹ ਵੀ ਗੱਲ ਦੱਸੀ ਕਿ ਬਾਜਵਾ ਸਾਹਿਬ, ਸਾਡੀਆਂ ਤਿੰਨ ਕਿਸ਼ਤਾਂ ਜਿਹੜੀਆਂ ਡੀਏਜ਼ ਦੀਆਂ ਨੇ, ਗਿਆਰਾਂ ਪਰਸੈਂਟ ਸਾਡਾ ਡੀਏ ਅਜੇ ਤੱਕ ਇਹਨਾਂ ਨੇ।